ਕਾਂਗਰਸ ਦੇ ਸਾਬਕਾ ਵਿਧਾਇਕ ਅਜੀਤ ਸਿੰਘ ਸ਼ਾਂਤ ਅੱਜ ਪਾਰਟੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ badal ਨੇ Chandigarh ਵਿੱਚ ਸ਼ਾਂਤ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਦੌਰਾਨ ਅਜੀਤ ਸਿੰਘ ਸ਼ਾਂਤ ਨੇ ਕਿਹਾ ਕਿ ਕਾਂਗਰਸ ਵਿੱਚ ਉਹਨਾਂ ਦਾ ਦਮ ਘੁੱਟਣ ਲੱਗ ਪਿਆ ਸੀ ਅਤੇ ਪਾਰਟੀ ਨੇ ਉਹਨਾਂ ਨਾਲ ਸ਼ਰਨਾਰਥੀਆਂ ਵਰਗਾ ਵਤੀਰਾ ਅਪਣਾਇਆ। ਅਜੀਤ ਸਿੰਘ ਸ਼ਾਂਤ ਦੋ ਹਜ਼ਾਰ ਦੋ ਵਿੱਚ ਪਹਿਲੀ ਵਾਰ ਆਜ਼ਾਦ ਵਿਧਾਇਕ ਵਜੋਂ ਵਿਧਾਨ ਸਭਾ ਵਿੱਚ ਚੁਣ ਕੇ ਆਏ। ਬਾਅਦ ਵਿੱਚ ਉਹ ਕਾਂਗਰਸ ਵਿੱਚ ਸ਼ਾਮਲ ਹੋ ਗਏ। ਪਿਛਲੀਆਂ ਵਿਧਾਨ ਸਭਾ ਚੋਣਾਂ ਦੌਰਾਨ ਉਹ ਕਾਂਗਰਸ ਦੀ ਟਿਕਟ ਤੇ ਚੋਣ ਲੜੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਰਾਜਵਿੰਦਰ ਕੌਰ ਕੋਲੋਂ ਹਾਰ ਗਏ ਸਨ।
ਉਸ ਸਮੇਂ ਦਾ ਦੌਰਾਨ ਮੈਂ ਅਸੈਂਬਲੀ 'ਚ ਕੁਝ ਨਾ ਕੁਝ ਪਹਿਲੀ ਵਾਰ ਵਿਧਾਇਕ ਬਣ ਕੇ ਆਇਆ ਸੀ, ਮੈਂ ਕਾਰਗੁਜ਼ਾਰੀ ਵੀ ਕੀਤੀ ਔਰ ਜਿਹਦੇ ਵਿੱਚ ਮੈਂ ਤੇ ਇੱਕ ਦੋ ਹੋਰ ਸਾਥੀ ਸੀ ਸਾਡੇ, ਕਿਉਂਕਿ ਮੈਂ ਇੰਡੀਪੈਂਡੈਂਟ ਹੋਣ ਕਰਕੇ ਮੈਨੂੰ ਵਕਤ ਹੈ ਜਿਹੜਾ ਉਹ ਆਜ਼ਾਦਾਂ ਵਿੱਚੋਂ ਹੀ ਮਿਲਦਾ ਸੀ, ਘੱਟ ਬੋਲਣ ਦਾ ਸਮਾਂ ਮਿਲਿਆ, ਲੇਕਿਨ ਕੁਐਸਚਨ ਰੇਜ਼ ਕਰਨ 'ਚ ਮੇਰੀ ਜਿਹੜੀ ਮੀਡੀਆ ਨੇ ਰਿਪੋਰਟ ਦਿੱਤੀ ਹੈ ਉਹਦੇ 'ਚ ਸੈਕੰਡ ਪੋਜੀਸ਼ਨ ਰਹੀ ਹੈ। ਔਰ ਉਸ ਦੇ ਬਾਵਜੂਦ ਵੀ ਜਦੋਂ ਇਸ ਟੈਨਿਓਰ ਦੇ ਦੌਰਾਨ ਰਾਸ਼ਟਰਪਤੀ ਦੀ ਚੋਣ ਵੀ ਆਈ ਹੈ, ਉਹ ਵੀ ਮੈਂ ਬਹੁਤ ਹੀ ਨਿਧੜਕ ਹੋ ਕੇ ਉਹ ਵੋਟ ਕਾਸਟ ਕੀਤੀ ਔਰ ਮੈਂ ਕੋਈ ਵੀ ਇਹੋ ਜਿਹਾ ਵਕਤ ਨਹੀਂ ਸੀ ਕਿ ਕਾਂਗਰਸ ਦੇ ਕਿਸੇ ਵੀ ਪ੍ਰੋਗਰਾਮ ਤੋਂ ਮੈਂ ਮਿਸਿੰਗ ਕੀਤਾ ਹੋਵੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।